ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਅਹਿਮਦਪੁਰ ਵਿਖੇ ਪਿੰਡ ਵਾਸੀਆਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿਸ ਵਿੱਚ ਨੌਜਵਾਨਾਂ ਨੇ ਰਲ ਮਿਲ ਕਰਕੇ ਬਜ਼ੁਰਗਾਂ ਦੇ ਨਾਲ ਬੂਟੇ ਲਗਾਏ ਗਏ। ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਅਤੇ ਇੱਕ ਰੁੱਖ ਸੌ ਸੁੱਖ ਦਾ ਸੰਦੇਸ਼ ਦੇਣ ਲਈ ਇਹ ਪਿੰਡ ਵਾਸੀਆਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਜੰਡਿਆਲਾ ਗੁਰੂ ਤੋਂ ਪੱਤਰਕਾਰ ਰਾਮ ਸ਼ਰਨਜੀਤ ਸਿੰਘ ਅਤੇ ਮੰਗਲਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਮੰਗਲਦੀਪ ਸਿੰਘ, ਤੁਸੀਂ ਦੇਖ ਰਹੇ ਹੋ ਦੇਸ਼ ਪ੍ਰਦੇਸ਼। ਦੋਸਤੋ, ਅੱਜ ਤਰਨਤਾਰਨ ਜ਼ਿਲ੍ਹੇ ਦੇ ਪੈਂਦੇ ਪੈਂਦੇ ਪਿੰਡ ਅਹਿਮਦਪੁਰ ਦੇ ਵਿੱਚ ਆਏ ਸੀਗੇ, ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਨੌਜਵਾਨ ਬਜ਼ੁਰਗ ਪਿੰਡ ਦੇ ਲੋਕਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿੱਥੇ ਕਿ ਇੱਕ ਪਾਸੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਆ, ਪ੍ਰਦੂਸ਼ਣ ਕਾਰਨ ਆਕਸੀਜਨ ਦੀ ਕਮੀ ਵੇਖਣ ਨੂੰ ਮਿਲ ਮਿਲ ਰਹੀ ਹੈਗੀ ਆ, ਧੂਆਂ ਅੱਗਾਂ ਲਾਈਆਂ ਜਾਂਦੀਆਂ ਗੀਆਂ, ਉੱਥੇ ਹੀ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈਗਾ ਬੂਟੇ ਲਾਉਣ ਦਾ। ਬੂਟਿਆਂ ਦੇ ਵਿੱਚ ਆਪਾਂ ਗੱਲ ਕਰਦੇ ਹੈਗੇ ਆ, ਬੂਟੇ ਨਾਲ ਇੱਕ ਤੇ ਮੌਸਮ ਵਧੀਆ ਰਹਿੰਦਾ ਹੈਗਾ ਜੀ, ਆਕਸੀਜਨ ਮਿਲਦੀ ਹੈਗੀ ਵਧੀਆ। ਉੱਥੇ ਹੀ ਆਪਾਂ ਗੱਲਬਾਤ ਕਰਾਂਗੇ ਪਿੰਡ ਦੇ ਅਹ, ਇੱਥੇ ਜਿਹੜੇ ਮੌਜੂਦ ਹੈਗੇ ਨੇ ਲੋਕਾਂ ਨਾਲ ਕਿ ਉਹਨਾਂ ਨੇ ਜਿਹੜਾ ਹੈਗਾ ਬੂਟਿਆਂ ਦਾ ਜਿਹੜਾ ਕਿੱਦਾਂ ਸੋਚਿਆ ਕਿ ਬੂਟੇ ਲਾਉਣੇ ਚਾਹੀਦੇ ਹੈਗੇ ਆ, ਔਰ ਕੀ ਮਤਲਬ ਸੋਚ ਕੇ ਜਿਹੜੀ ਹੈਗੀ ਆ ਇਹ ਸੇਵਾ ਨਿਭਾਈ ਜਾ ਰਹੀ ਆ, ਔਰ ਕਿੱਦੋਂ ਤੋਂ ਸੇਵਾ ਨਿਭਾ ਰਹੇ ਆ, ਔਰ ਕਿੰਨੇ ਕੁ ਬੂਟੇ ਜਿਹੜੇ ਹੁਣ ਤੱਕ ਪਿੰਡ ਦੇ ਵਿੱਚ ਲਾ ਚੁੱਕੇ ਹੈਗੇ ਨੇ। ਅਹ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ।
ਅਸੀਂ ਜੀ ਅੱਠ ਕੁ ਦਿਨ ਹੋ ਚੱਲੇ ਆ, ਸਾਨੂੰ ਚਾਰ ਸੌ ਬੂਟਾ ਅਸੀਂ ਲਾ ਚੁੱਕੇ ਆ। ਤੇ ਜਿਹੜੇ ਅਸੀਂ ਪਿੰਡ ਦੇ ਮੌਸਮ ਜਿਹੜਾ ਇਹ ਖਰਾਬ ਆ, ਅਸੀਂ ਪਿੰਡ ਦੇ ਲੈਵਲ ਤੇ ਬੂਟੇ ਲਾਉਣ ਡਏ ਆ। ਤੇ ਪ੍ਰਦੂਸ਼ਣ ਇੰਨਾ ਜ਼ਿਆਦਾ ਵਾ ਕਿ ਜਿਹੜਾ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਇਸ ਕਰਕੇ ਅਸੀਂ ਬੂਟੇ ਜਿਹੜੇ ਪਿੰਡ ਦੇ ਤੌਰ ਤੇ ਲਾ ਰਹੇ ਹਾਂ।
ਜਿਹੜੀ ਦੇਖੋਗੇ ਆਪਣਾ ਆਪਾਂ ਨੂੰ ਆਪਾਂ ਦੇਖਦੇ ਆ ਕਿ ਲੋਕ ਏਸੀ ਲਾ ਕੇ ਘਰਾਂ ਦੇ ਵਿੱਚ ਬੈਠੇ ਹੁੰਦੇ ਆ ਜੀ, ਹਨਾ? ਤੇ ਤੁਸੀਂ ਗਰਮੀ ਦੇ ਵਿੱਚ ਆਪਾਂ ਦੇਖ ਰਹੇ ਕਿ ਪੂਰੀ ਇਸ ਟਾਈਮ ਦੁਪਹਿਰ ਹੈਗੀ ਆ, ਤੁਸੀਂ ਗਰਮੀ ਦੇ ਵਿੱਚ ਮੈਂ ਦੇਖਿਆ ਕਿ ਸਾਡੀਆਂ ਮਾਤਾਵਾਂ, ਭੈਣਾਂ ਤੇ ਸਾਡੇ ਨਾਲ ਬਜ਼ੁਰਗ ਜਿਹੜੇ ਹੈਗੇ ਆ, ਇਹ ਬੜੇ ਮਤਲਬ ਹੌਸਲਾ ਅਫਜ਼ਾਈ ਦੇ ਨਾਲ ਇਹ ਜਿਹੜਾ ਕੰਮ ਕਰ ਰਹੇ ਹੈਗੇ ਆ। ਤਾਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਬਾਕੀ ਲੋਕਾਂ ਨੂੰ ਵੀ ਜਿਹੜੇ ਏਸੀ ਲਾ ਕੇ ਸੁੱਤੇ, ਮਤਲਬ ਘਰ ਦੇ ਵਿੱਚ ਸੁੱਤੇ ਹੋਏ ਨੇ, ਹਨਾ, ਜਿਨ੍ਹਾਂ ਨੂੰ ਬਹੁਤ ਗਰਮੀ ਲੱਗਦੀ, ਉਹ ਕਹਿੰਦੇ ਘਰੋਂ ਨਹੀਂ ਨਿਕਲਣਾ ਹੈਗਾ, ਹਨਾ, ਉਹਨਾਂ ਨੂੰ ਕੀ ਤੁਸੀਂ ਜਿਹੜਾ ਹੈਗਾ ਸੰਦੇਸ਼ ਦੇਣਾ ਚਾਹੋਗੇ?
ਸਾਡਾ ਇਹ ਸੰਦੇਸ਼ ਹੈ ਜੀ, ਜਿੰਨੀਆਂ ਹੁਣ ਬਿਮਾਰੀਆਂ ਫੈਲਣ ਡਈਆਂ ਵਾ, ਇਹ ਆਪਣੇ ਦਰਖਤ ਦੇ ਕਾਰਨ ਫੈਲਣ ਡਈਆਂ ਵੀ ਦਰਖਤ ਹੈ ਨਹੀਂ ਗੇ, ਮੌਸਮ ਖਰਾਬ ਆ। ਤੇ ਇਹ ਆਪਾਂ ਦਰਖਤ ਵੱਧ ਤੋਂ ਵੱਧ ਲਾਵਾਂਗੇ, ਜਿਹੜਾ ਮੌਸਮ ਸਾਫ਼ ਹੋਊਗਾ ਤੇ ਆਪਣੀ ਬਿਮਾਰੀਆਂ ਜਿਹੜੀਆਂ ਨਹੀਂ ਲੱਗਣਗੀਆਂ। ਇੱਕ ਗਰੀਬ ਬੰਦਾ ਜਿਹੜਾ ਉਹ ਏਸੀ ਨਹੀਂ ਲਵਾ ਸਕਦਾ, ਉਹ ਆਪਣੇ ਅਹ, ਛਾਵੇਂ ਬਹਿ ਕੇ ਆਪਣਾ ਟਾਈਮ ਪਾਸ ਕਰ ਸਕਦਾ, ਮੌਸਮ ਸਹੀ ਰਹੂ।
ਤੇ- ਜੀ। ਬੜੀ ਵਧੀਆ ਗੱਲ ਆ ਜੀ। ਸਾਡੇ ਨਾਲ ਬਜ਼ੁਰਗ ਵੀ ਹੈਗੇ ਆ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਜ਼ੁਰਗੋ, ਕਿੱਦਾਂ ਸਿਹਤਾਂ ਪਹਿਲਾਂ ਦੱਸੋ ਤੁਸੀਂ?
ਹਾਂ, ਸਿਹਤਾਂ ਬਹੁਤ ਵਧੀਆ ਜੀ, ਅਸੀਂ ਸੇਵਾ 'ਚ ਲੱਗੇ ਆ ਬਸ।
ਤੇ- ਠੀਕ ਹੈ ਜੀ।
ਹਾਂ।
ਮਤਲਬ ਕਿੱਦਾਂ ਦਾ ਤੁ- ਤੁਸੀਂ ਕੀ ਅਹ, ਸੰਦੇਸ਼ ਦੇਣਾ ਚਾਹੋਗੇ ਕਿ ਮਤਲਬ ਹਰਿਆਲੀ ਜਿੱਦਾਂ, ਕਿਉਂਕਿ ਤੁਹਾਡੇ ਜ਼ਮਾਨੇ ਦੀ ਆਪਾਂ ਗੱਲ ਕਰੀਏ ਹਨਾ, ਪੁਰਾਣੇ ਸਮੇਂ 'ਚ ਜਾਈਏ ਤੇ ਦਰਖਤ ਬਹੁਤ ਜ਼ਿਆਦਾ ਹੁੰਦਾ ਸੀ ਹਨਾ, ਸੜਕਾਂ ਦੇ ਆਲੇ ਦੁਆਲੇ ਵੀ ਆਪਾਂ ਗੱਲ ਕਰੀਏ ਤੇ ਦਰਖਤ ਜਿਹੜੇ ਦੇਖਣ ਨੂੰ ਮਿਲਦੇ ਸੀ, ਅੱਜ ਕੱਲ ਉਹ ਦਰਖਤ ਰਹਿ ਨਹੀਂ ਗਏ ਹੈਗੇ।
ਹਾਂਜੀ। ਨਾ ਜੀ, ਅਗਰ ਨਹਿਰਾਂ ਤੇ ਪ- ਇੰਨਾ ਸਫੈਦਾ, ਇੰਨੀਆਂ ਟਾਹਲੀਆਂ ਹੁੰਦੀਆਂ ਸੀ, ਹੁਣ ਕੋਈ ਰੁੱਖ ਰਹਿ ਹੀ ਨਹੀਂ ਗਿਆ ਪੁਰਾਣਾ। ਹੁਣ ਇਸੇ ਕਰਕੇ ਨਵਿਆਂ ਦੀ ਡੈ ਬਾਤ ਕਰਨ ਵੀ ਨਵੇਂ ਸ਼ੁਰੂ ਕਰੀਏ ਤੇ ਥੋੜਾ ਜਿਹਾ ਮੌਸਮ ਬਦਲ ਜੇ।
ਤੇ ਤੁਹਾਨੂੰ ਲੱਗਦਾ ਨਹੀਂ ਹੈਗਾ ਜੀ ਕਿ ਜਿਹੜਾ ਮਤਲਬ ਅੱਗੇ ਜਿਹੜੀ ਪੜ੍ਹੀ ਲਿਖੀ ਜਨਰੇਸ਼ਨ ਆ ਗਈ, ਅੱਗੇ ਬੱਚੇ ਆ ਗਏ, ਉਹ ਇਸ ਵੱਲ ਧਿਆਨ ਬਹੁਤ ਘੱਟ ਦੇ ਰਹੇ ਆ? ਤੁਹਾਨੂੰ ਕੋਈ ਇਦਾਂ ਦਾ?
ਬਹੁਤ ਘੱਟ। ਬਸ ਲੋ- ਲੋਕਾਂ ਦਾ ਜ਼ਿਆਦਾ ਉਹਦੇ ਏਸੀ ਵਾਲੇ ਧਿਆਨ ਹੈ ਜੀ, ਨਿੱਕੇ ਵੱਡੇ ਤੋਂ ਬਸ।
ਜੀ।
ਅਸੀਂ ਇਹ ਵੀ ਨਹੀਂ ਸਮਝਿਆ ਵੀ ਇਹ ਗਰਮੀ ਆ, ਸਰਦੀ ਆ, ਬਸ ਲੱਗੇ ਸੁਬਾਹ ਤੋਂ।
ਬਹੁਤ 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 ਵਧੀਆ ਗੱਲ ਆ। ਤੇ ਸਾਡੇ ਨਾਲ ਭੈਣ ਜੀ ਹੈਗੇ ਆ। ਤੁਸੀਂ ਕੀ ਭੈਣ ਜੀ ਕਹਿਣਾ ਚਾਹੋਗੇ, ਜਿੱਦਾਂ ਪਿੰਡ ਦੇ ਵਿੱਚ ਤੁਸੀਂ ਬੜੀ ਵਧੀਆ ਸੇਵਾ ਕਰਦੇ ਪਏ ਜੇ, ਹਨਾ ਜੀ, ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿ ਬੱਚਿਆਂ ਨੂੰ ਅੱਗੇ ਕੀ ਸੰਦੇਸ਼ ਦੇਣਾ ਚਾਹੋਗੇ ਕਿ ਬੱਚਿਆਂ ਨੂੰ ਵੀ ਚਾਹੀਦਾ ਹੈਗਾ, ਅੱਜ ਕੱਲ ਦੀ ਜਿਹੜੀ ਪੀੜ੍ਹੀ ਹੈਗੀ ਆ, ਉਹਨਾਂ ਨੂੰ ਵੀ ਚਾਹੀਦਾ ਕਿ ਬੂਟੇ ਲਾਉਣੇ ਚਾਹੀਦੇ ਆ? ਕੀ ਮਤਲਬ ਦੱਸਣਾ ਚਾਹੋ ਕੀ? ਪਹਿਲਾਂ ਤੁਸੀਂ ਆਪਣਾ ਨਾਂ ਦੱਸੋ ਜੀ।
ਨਾਮ ਮੇਰਾ ਸ਼ਰਨਜੀਤ, ਪਿੰਡ ਮੇਰਾ ਪਿੰਡ ਅਹਿਮਦਪੁਰ।
ਠੀਕ ਹੈ ਜੀ।
ਤੇ ਉਮਰ ਮੇਰੀ ਸੱਤਰ ਪਝੱਤਰ ਸਾਲ ਦੀ।
ਵਾਹ ਜੀ ਵਾਹ।
ਤੇ ਬੇਟਾ ਜੀ, ਜਿਹੜੇ ਰੁੱਖ ਏਦਾਂ ਹੁੰਦੇ ਸੀ ਨਾ, ਇਹ ਤੇ ਸੜਕਾਂ ਤੇ ਆ, ਤੇ ਜਿਹੜੇ ਖੂਹਾਂ ਤੇ ਬੜੇ ਬੜੇ ਹੁੰਦੇ ਸੀ, ਪੰਛੀ ਆਲਣੇ ਪਾਉਂਦੇ ਸੀ, ਹੋਰ ਵੀ ਬਜ਼ੁਰਗ ਬਹਿੰਦੇ ਸੀ। ਲੋਕਾਂ ਦਾ ਥੋੜਾ ਥੋੜਾ ਥਾਂ ਬਜ਼ੁਰਗਾਂ ਗਰੀਬਾਂ ਦਾ, ਤੇ ਕੋਈ ਆਪਣਾ ਟਾਈਮ ਪਾਸ ਕਰ ਲੈਂਦਾ ਸੀ।
ਜੀ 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 ਜੀ।
ਬਿਲਕੁਲ ਟਾਈਮ ਪਾਸ ਕਰਨ ਵਾਲੀ ਗੱਲ ਕਿਸੇ ਨੇ ਛੱਡੀ ਨਹੀਂ।
ਜੀ।
ਜਿਹੜੇ ਥਾਂ ਉਹ ਵੀ ਚਲ ਗਏ, ਉਹ ਵੀ ਆਪਣੇ ਆਂਦੇ ਆ ਵੀ ਸਾਡੇ ਘਰਾਂ 'ਚ ਆ ਜਾਣ।
ਜੀ।
ਤੇ ਗਰੀਬਾਂ ਲਈ ਤੇ ਕੁਛ ਨਹੀਂ ਰਹਿ ਗਿਆ, ਨਾ ਕਿਤੇ ਥਾਂ ਕਿਸੇ ਦੀ ਸਵਾਹ ਸੁੱਟਣ ਨੂੰ, ਰੂੜੀ ਸੁੱਟਣ ਨੂੰ, ਨਾ ਕਿਸੇ ਬੱਚੇ ਦੇ ਖੇਲਣ ਨੂੰ, ਨਾ ਕਿਸੇ ਬਜ਼ੁਰਗ ਦੇ ਥੜਾ ਬਹਿਣ ਨੂੰ।
ਜੀ।
ਬਸ ਇਹੋ ਕੁਛ ਆ, ਅੰਦਰਾਂ 'ਚ ਵੜ ਜੋ, ਕੋਈ ਮਰ ਗਿਆ, ਕੋਈ ਰਹਿ ਗਿਆ, ਕਿਸੇ ਵੱਲ ਵੇਖੋ।
ਜੀ, ਹੁਣ ਗੱਲ ਕਰਦੇ ਆ ਜੀ, ਇੱਥੇ ਦੇਖੋ ਕਿੰਨੀ ਵਧੀਆ ਗੱਲ ਕਹੀ ਆ ਅਹ ਭੈਣ ਜੀ ਨੇ ਕਿ ਅਹ ਸੱਤਰ ਸਾਲ ਦੀ ਉਮਰ ਦੇ ਵਿੱਚ ਵੀ ਉਹ ਬੂਟੇ ਲਗਾ ਰਹੇ ਹੈਗੇ। ਇਸ ਚੀਜ਼ ਤੋਂ ਜਿਹੜੀ ਹੈਗੀ ਆ ਸੇਖ ਲੈਣੀ ਚਾਹੀਦੀ ਆ ਕਿ ਮਤਲਬ ਬੂਟੇ ਲਾਉਣਾ ਬਹੁਤ ਜ਼ਰੂਰੀ ਹੈਗਾ। ਠੀਕ ਹੈ ਜੀ, ਇਹਦੇ ਨਾਲ।